ਧੰਨਵਾਦ, ਧੰਨਵਾਦ, ਧੰਨਵਾਦ ਪ੍ਰਭੂ, ਤੁਹਾਡੀ ਸਤੁਤੀ ਕਰਦੇ ਹਾਂ, ਤੁਹਾਡੀ ਆਰਾਧਨਾ ਕਰਦੇ ਹਾਂ। ਸਾਡਾ ਛੁਟਕਾਰਾ ਕਰਨ ਵਾਲੇ ਪਰਮੇਸ਼ਵਰ, ਤੇਰੀ ਮਹਿਮਾ ਕਰਦੇ ਹਾਂ। ਸੇਨਾਵਾਂ ਦੇ ਪਿਤਾ ਯਹੋਵਾ, ਤੇਰੀ ਸਤੁਤੀ ਹੋਵੇ। ਤੂੰ ਸਤੁਤੀ ਦੇ ਕਾਬਲ ਹੈ, ਤੂੰ ਮਹਿਮਾ ਦੇ ਕਾਬਲ ਹੈ, ਤੂੰ ਸਾਮਰਥੀ ਹੈ। ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਵਰ। ਬਹੁਤ ਜਨ ਇਹ ਸਵੇਰ ਨਹੀਂ ਦੇਖ ਸਕੇ ਪਿਤਾ, ਮੈਂ ਬਹੁਤ ਜਨਾਂ ਅੰਧਕਾਰ ਦੀ ਸ਼ਕਤੀਆਂ ਨੇ ਢੱਕ ਲਿਆ ਹੈ, ਪਰ ਅਸੀਂ ਇਹ ਸਵੇਰ, ਇਹ ਦਿਨ ਤੇਰੀ ਕਿਰਪਾ ਦੇ ਨਾਲ, ਤੇਰੇ ਸਾਮਰਥ ਨਾਲ ਮਾਣ ਰਹੇ ਹਾਂ। ਧੰਨਵਾਦ, ਧੰਨਵਾਦ, ਧੰਨਵਾਦ ਪ੍ਰਭੂ। ਹਾਲੇਲੂਇਆ। Thanks ਪ੍ਰਭੂ ਜੀ। ਜੀ ਸਾਨੂੰ ਛੁਟਕਾਰਾ ਦਿੱਤਾ, ਸਾਡਾ ਉੱਧਾਰ ਕੀਤਾ, ਸਾਡੇ ਮਨਾਂ ਨੂੰ ਜਾਂਚਣ ਵਾਲਾ ਪ੍ਰਭੂ, ਤੇਰਾ ਧੰਨਵਾਦ, ਧੰਨਵਾਦ, ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਸਾਨੂੰ ਸ਼ੁੱਧ ਕੀਤਾ, ਤੇਰਾ ਧੰਨਵਾਦ ਕਰਦੇ ਹਾਂ। ਹੇ ਪ੍ਰਭੂ, ਤੂੰ ਵਿਸ਼ਵਾਸੀ ਹੈ, ਤੂੰ ਚਮਤਕਾਰੀ ਹੈ, ਤੂੰ ਅਦਭੁਤ ਤਰੀਕੇ ਨਾਲ ਸਾਡੇ ਜੀਵਨਾਂ ਵਿੱਚ ਕਾਰਾ ਕਰਦਾ ਹੈ। ਤੇਰਾ ਸਾਮਰਥ ਸਾਡੇ ਜੀਵਨਾਂ 'ਚ ਕਾਰਾ ਕਰਦਾ ਹੈ। ਤੇਰਾ ਧੰਨਵਾਦ, ਧੰਨਵਾਦ, ਧੰਨਵਾਦ ਕਰਦਾ ਹਾਂ। ਜਿੰਨੇ ਵੀ ਭਾਈ ਬਹਿਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਉਹ ਢਲ ਜਾਣ ਯਿਸੂ ਮਸੀਹ ਦੇ ਨਾਮ ਵਿੱਚ। ਪਵਿੱਤਰ ਆਤਮਾ ਦਾ ਅਭਿਸ਼ੇਕ ਉਹਨਾਂ ਦੇ ਜੀਵਨਾਂ ਵਿੱਚ ਆ ਜਾਵੇ। ਹਰ ਇੱਕ ਸਮੱਸਿਆ ਇਹਨਾਂ ਦੇ ਛੱਡ ਕੇ ਚਲੀ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ। ਹਰ ਦੁੱਖ ਛੱਡ ਕੇ ਚਲਾ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ। ਆਪ ਜਿਸ ਦੁੱਖ ਵਿੱਚ ਹੋਵੋ, ਅੜੇ ਰਹੋ, ਡਟੇ ਰਹੋ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਹਰ ਦੁੱਖ ਸੁੱਖ, ਹਰ ਬਿਮਾਰੀ ਚਲੀ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਪ੍ਰਭੂ ਨੂੰ ਦਿਲ ਲਾ ਕੇ, ਅੱਖਾਂ ਬੰਦ ਕਰਕੇ ਪ੍ਰਾਰਥਨਾ ਕਰੋ। ਪ੍ਰਭੂ ਜਲਦੀ ਹੀ ਤੁਹਾਡੀ ਪ੍ਰਾਰਥਨਾਵਾਂ ਦਾ ਉੱਤਰ ਦੇਵੇਗਾ ਤੇ ਤੁਹਾਨੂੰ ਛੁਟਕਾਰਾ ਦੇਵੇਗਾ। ਧੰਨਵਾਦ, ਧੰਨਵਾਦ, ਧੰਨਵਾਦ ਪ੍ਰਭੂ। ਜਿੰਨੇ ਵੀ ਭਾਈ ਬਹਿਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਸੁਣਦੇ ਸੁਣਦੇ ਚੰਗੇ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਛੁਟਕਾਰਾ ਪਾ ਲੈਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। Hallelujah, hallelujah, hallelujah. ਹਰੇ ਰੱਬਾ, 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 ਮੇਰਾ ਸੱਬਾ, ਲੱਬਾ, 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 ਜ਼ੀਰਾ, ਜ਼ੀਰਾ, ਲੱਬਾ। ਜੋ ਭਾਈ ਬਹਿਨ ਇਸ ਵੀਡੀਓ ਵਿੱਚ ਕਮੈਂਟ ਪਾਉਂਦੇ ਹਨ, ਆਪਣੀ ਰਿਸਪੈਕਟ ਪਾਉਂਦੇ ਹਨ, ਪ੍ਰਭੂ ਉਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਉੱਤਰ ਦੇਗਾ। ਯੀਸ਼ੂ ਮਸੀਹ ਦੇ ਨਾਮ ਵਿੱਚ ਛੁਟਕਾਰਾ ਨਿਸ਼ਚਿਤ ਹੈ। ਹਾਲੇਲੂਇਆ। ਪ੍ਰਭੂ ਜੀ, ਦਿਆਲੂ ਪਰਮੇਸ਼ਵਰ, ਪਰਮੇਸ਼ਵਰ ਸੈਨਾਵਾਂ ਦੇ ਰਾਜਾ, ਮੈਂ ਪ੍ਰਾਰਥਨਾ ਕਰਦਾ ਹਾਂ, ਜੋ ਭਾਈ ਬਹਿਨ ਬਿਮਾਰ ਹੈ, ਪ੍ਰਭੂ ਯੀਸ਼ੂ ਦੇ ਨਾਮ ਵਿੱਚ ਚੰਗੇ ਹੋ ਜਾਣ, ਛੁਟਕਾਰੇ ਨੂੰ ਪਾ ਲੈਣ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਵੱਡੀ ਟੈਸਟਮਨੀ ਨਾਲ ਆਉਣ ਵਾਲੇ ਨੇ। आपका गले का दर्द, पेट का दर्द, घुटने का दर्द, ਪੂਰੀ ਬਾਡੀ ਕਿਤੇ ਵੀ ਦਰਦ ਛੱਡ ਕੇ ਚਲਾ ਜਾਵੇ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਜੋ ਚੱਲ ਨਹੀਂ ਸਕਦੇ, ਉਹ ਚੱਲਣੇ ਪਾਏ। ਜੋ ਦੇਖ ਨਹੀਂ ਸਕਦੇ, ਉਹ ਦੇਖਣੇ ਪਾਏ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਜਿਸ ਆਸ਼ੀਸ਼ ਨੂੰ ਸ਼ੈਤਾਨ ਨੇ ਉਹਨਾਂ ਕੋਲੋਂ ਖੋਹ ਲਿਆ ਹੈ, ਉਹ ਸਭ ਕੁਝ ਵਾਪਸ ਮਿਲ ਜਾਵੇ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਸਾਰੀਆਂ ਆਸ਼ੀਸ਼ਾਂ ਇਹਨਾਂ ਨੂੰ ਦੋਗੁਣਾ ਹੋ ਕੇ ਮਿਲ ਜਾਣ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਆਪ ਸਾਰੀਆਂ ਆਸ਼ੀਸ਼ਾਂ ਨੂੰ ਆਪਣੇ ਜੀਵਨਾਂ ਵਿੱਚ ਰਿਸੀਵ ਕਰ ਰਹੇ ਹੋ। ਪ੍ਰਭੂ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਜੋ ਬਿਮਾਰ ਨੇ, ਚੰਗੇ ਹੋ ਜਾਣ ਪ੍ਰਭੂ ਯੀਸ਼ੂ ਦੇ ਨਾਮ ਵਿੱਚ, ਚੰਗੇ ਹੋ ਜਾਣ।
ਹਰ ਬਿਮਾਰੀ ਛੱਡ ਕੇ ਚਲੀ ਜਾਵੇ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਹਾਲੇਲੂਇਆ, ਹਾਲੇਲੂਇਆ। ਸ਼ੂਗਰ ਦੀ ਪ੍ਰੋਬਲਮ ਹੈ, ਨਾਰਮਲ ਹੋ ਜਾਏ ਪ੍ਰਭੂ ਦੇ ਨਾਮ ਵਿੱਚ। ਬੀਪੀ ਨਾਰਮਲ ਹੋ ਜਾਏ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਹਰ ਇੱਕ ਬਿਮਾਰੀ ਦੀ ਆਤਮਾ ਕੁਝ ਨਹੀਂ ਹੈ, ਦੁਸ਼ਟ ਆਤਮਾ ਕੁਝ ਨਹੀਂ ਹੈ। ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਇਹ ਸਾਰੀਆਂ ਬਿਮਾਰੀਆਂ ਨੂੰ, ਅੰਧਕਾਰ ਦੀ ਸ਼ਕਤੀਆਂ ਨੂੰ, ਅੰਧਕਾਰ ਦੀਆਂ ਸ਼ਕਤੀਆਂ ਨੂੰ, ਆਤਮਾਵਾਂ ਨੂੰ ਬੰਨ੍ਹ ਕੇ ਡਾਂਟਦਾ ਹਾਂ। ਬਿਮਾਰੀ ਦੀ ਸ਼ਕਤੀਆਂ ਇਹਨਾਂ ਦੇ ਗੰਭੀਰ ਛੱਡ ਕੇ ਜਾਣਾ ਪਵੇਗਾ ਯੀਸ਼ੂ ਮਸੀਹ ਦੇ ਨਾਮ ਵਿੱਚ। ਸਭ ਛੱਡ ਕੇ ਜਾਓ, ਜਾਓ, ਜਾਓ ਪ੍ਰਭੂ ਦੇ ਨਾਮ ਵਿੱਚ। ਪ੍ਰਭੂ ਦੀ ਕਿਰਪਾ ਨਾਲ, ਸਾਮਰਥ ਨਾਲ ਹਰ ਇੱਕ ਜੀਵਨ, ਹਰ ਇੱਕ ਸ਼ਰਾਪ ਟੁੱਟ ਜਾਵੇ ਜੋ ਪਾਪ ਦੁਆਰਾ ਤੁਹਾਡੇ ਜੀਵਨ ਵਿੱਚ ਆਇਆ ਹੈ। ਹਰ ਇੱਕ ਬੰਧਨ ਟੁੱਟ ਜਾਵੇ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਹਰ ਇੱਕ ਬਿਮਾਰੀ ਤੁਹਾਡੇ ਸਰੀਰ ਨੂੰ ਛੱਡ ਕੇ ਚਲੀ ਜਾਵੇ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਹਰ ਇੱਕ ਦੁਸ਼ਟ ਆਤਮਾ, ਜਾਦੂ ਟੋਣਾ, ਤੰਤਰ ਮੰਤਰ, ਪਵਿੱਤਰ ਆਤਮਾ ਦੀ ਅੱਗ ਨਾਲ ਜਲ ਕੇ ਰਾਖ ਹੋ ਜਾਵੇ, ਭਸਮ ਹੋ ਜਾਵੇ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਆਜ਼ਾਦ ਹੋ ਜਾਣ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਕਰਜ਼ ਦੇ ਸ਼ਰਾਪ ਤੋਂ ਆਪ ਮੁਕਤ ਹੋ ਜਾਣ। ਲੜਾਈ ਝਗੜੇ ਦੀ ਆਤਮਾ ਆਪਦੇ ਘਰਾਂ ਨੂੰ ਛੱਡ ਕੇ ਚਲੀ ਜਾਵੇ। ਅੱਜ ਆਪ ਆਜ਼ਾਦ ਹੋ ਗਏ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਜੋ ਆਸ਼ੀਸ਼ ਰੁਕੀ ਹੈ, ਉਹ ਆਸ਼ੀਸ਼ ਵਾਪਸ ਆਣੇ ਪਾਵੇ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਪਰਮੇਸ਼ਵਰ ਦਾ ਅਭਿਸ਼ੇਕ ਆਪ ਦੇ ਜੀਵਨਾਂ ਵਿੱਚ ਭਰ ਜਾਵੇ। ਪਵਿੱਤਰ ਆਤਮਾ ਦੇ ਪਿਆਰ ਵਿੱਚ ਭਰ ਜਾਓ। ਪਰਮੇਸ਼ਵਰ ਦੀ ਬਾਈਬਲ ਦੇ ਬਚਨ ਵਿੱਚ ਆ ਜਾਓ ਤੇ ਬਚਨਾਂ ਨੂੰ ਪੜ੍ਹੋ ਤੇ ਪਰਮੇਸ਼ਵਰ ਦਾ ਸਾਮਰਥ ਤੁਹਾਡੇ ਜੀਵਨਾਂ ਵਿੱਚ ਆਵੇਗਾ। ਬਚਨ ਕਰਨਾ ਛੱਡੋ ਨਾ ਛੱਡੋ, ਸੰਗਤ ਕਰਨੀ ਨਾ ਛੱਡੋ, ਲਗਾਤਾਰ ਪ੍ਰਾਰਥਨਾ ਕਰੋ, ਮੰਗਦੇ ਰਹੋ, ਮੰਗਦੇ ਰਹੋ, ਪਰਮੇਸ਼ਵਰ ਤੋਂ ਮੰਗਦੇ ਰਹੋ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਵਰ। ਜਿਨ੍ਹਾਂ ਕੋਲ ਨੌਕਰੀ ਨਹੀਂ ਹੈ, ਮੈਂ ਉਹਨਾਂ ਨੂੰ ਨੌਕਰੀ ਨਾਲ ਬਲੈਸ ਕਰਦਾ ਹਾਂ। ਜੋ ਨਸ਼ੇ ਵਿੱਚ ਡੁੱਬ ਚੁੱਕੇ ਹਨ, ਮੈਂ ਉਹਨਾਂ ਨੂੰ ਪ੍ਰਭੂ ਯੀਸ਼ੂ ਦੇ ਨਾਮ ਨਾਲ ਨਸ਼ਾ ਮੁਕਤ ਕਰਦਾ ਹਾਂ। ਮੈਂ ਇਹਨਾਂ ਦੇ ਬਿਜ਼ਨਸ ਨੂੰ ਬਲੈਸ ਕਰਦਾ ਹਾਂ। ਜੋ ਐਗਜ਼ਾਮ ਦੇ ਚੁੱਕੇ ਹਨ, ਉਹ ਪਾਸ ਹੋ ਜਾਣ ਪ੍ਰਭੂ ਯੀਸ਼ੂ ਦੇ ਸਾਮਰਥੀ ਨਾਮ ਵਿੱਚ। ਪ੍ਰਭੂ ਆਸ਼ੀਸ਼ ਅੱਜ ਇਹਨਾਂ ਦੇ ਜੀਵਨਾਂ ਵਿੱਚ ਉਤਰਨੇ ਪਾਵੇ। Hallelujah, hallelujah, hallelujah. ਸੈਨਾਵਾਂ ਦੇ ਮੁਖੀ ਯਹੋਵਾ ਪਰਮੇਸ਼ਵਰ, ਹਮਾਰਾ ਛੁਟਕਾਰਾ ਦੇਣ ਵਾਲਾ ਪਰਮੇਸ਼ਵਰ, ਅੱਜ ਇਹਨਾਂ ਦੇ ਘਰਾਂ ਵਿੱਚ ਪਿਤਾ ਆਸ਼ੀਸ਼ਾਂ ਦੁਆਰਾ ਖੁੱਲ੍ਹ ਜਾਵੇ। ਹਰ ਇੱਕ ਬੰਦ ਦਰਵਾਜ਼ਾ ਆਸ਼ੀਸ਼ ਦਾ ਦਰਵਾਜ਼ਾ ਖੁੱਲ੍ਹ ਜਾਵੇ ਪ੍ਰਭੂ ਯੀਸ਼ੂ ਦੇ ਮਸੀਹ ਸਾਮਰਥੀ ਦੇ ਨਾਮ ਵਿੱਚ। ਅੱਜ ਹਰ ਇੱਕ ਸ਼ੋਕ ਆਨੰਦ ਵਿੱਚ ਬਦਲ ਜਾਵੇ, ਹਰ ਇੱਕ ਦੁੱਖ ਸੁੱਖ ਵਿੱਚ ਬਦਲ ਜਾਵੇ। ਹਾਲੇਲੂਇਆ। ਸ਼ਕਤੀਮਾਨ ਪਰਮੇਸ਼ਰ, ਬਾਦਸ਼ਾਹ ਦੇ ਬਾਦਸ਼ਾਹ ਪਰਮੇਸ਼ਰ, ਛੁਟਕਾਰਾ ਦੇਣ ਵਾਲਾ ਪ੍ਰਭੂ ਜੀ, ਮੈਂ ਧੰਨਵਾਦ ਕਰਦਾ। ਮੈਂ ਇਹਨਾਂ ਬੱਚਿਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦਾ ਹਾਂ। ਧੰਨਵਾਦ ਪਿਤਾ ਪਰਮੇਸ਼ਰ, ਧੰਨਵਾਦ, ਧੰਨਵਾਦ। ਪਵਿੱਤਰ ਆਤਮਾ, ਜੋ ਭਾਈ ਬਹਿਨ ਇਸ ਪ੍ਰਾਰਥਨਾ ਨੂੰ ਸੁਣ ਕੇ ਰਹੇ ਹਨ, ਸੁਣਦੇ ਸੁਣਦੇ ਛੁਟਕਾਰਾ ਪਾ ਲੈਣ, ਬਲੈਸ ਹੋ ਜਾਣ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ। ਅੰਧਕਾਰ ਦੀਆਂ ਸ਼ਕਤੀਆਂ ਇਹਨਾਂ ਦੇ ਜੀਵਨਾਂ ਵਿੱਚੋਂ ਚਲੀਆਂ ਜਾਓ, ਚਲੀਆਂ ਜਾਓ, ਚਲੀਆਂ ਜਾਓ। ਇਹਨਾਂ ਦੇ ਸਰੀਰ ਫ੍ਰੀ ਹੋ ਜਾਣ, ਫ੍ਰੀ ਹੋ ਜਾਣ। ਤੁਸੀਂ ਸਾਡੀਆਂ ਪ੍ਰਾਰਥਨਾਵਾਂ ਸੁਣ ਲਿਆ ਹੈ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਹਾਂ। ਪ੍ਰਭੂ ਯੀਸ਼ੂ ਦੇ ਲਹੂ ਦੀ ਜੈ। ਜਿਨ੍ਹਾਂ ਕੋਲ ਸ਼ੈਤਾਨ ਨੇ ਘੇਰਿਆ ਹੋਇਆ ਹੈ, ਉਹਨਾਂ ਸਾਰਿਆਂ ਨੂੰ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਛੁਟਕਾਰਾ ਪਾ। ਜਿਨ੍ਹਾਂ ਕੋਲ ਸੰਤਾਨ ਨਹੀਂ ਹੈ ਪ੍ਰਭੂ ਜੀ, ਉਹਨਾਂ ਨੂੰ ਸੰਤਾਨ ਨਾਲ ਬਲੈਸ ਕਰੋ। ਜਿਸ ਤਰ੍ਹਾਂ ਪ੍ਰਭੂ ਜੀ ਤੁਸੀਂ ਹੰਨਾ ਨੂੰ ਅਸ਼ੀਸ਼ ਦਿੱਤੀ, ਜਿਸ ਤਰ੍ਹਾਂ ਪ੍ਰਭੂ ਦੇ ਨਾਮ ਵਿੱਚ ਅੜੀ ਰਹੀ, ਡਟ ਖੜੀ ਰਹੀ ਅਤੇ ਪ੍ਰਾਰਥਨਾ ਨਾਲ ਫਲ ਉਹਨਾਂ ਝੋਲੀ ਵਿੱਚ ਪਿਆ, ਤੁਸੀਂ ਉਹਨਾਂ ਦੀ ਪ੍ਰਾਰਥਨਾਵਾਂ ਸੁਣ ਕੇ ਉੱਤਰ ਦਿੱਤਾ ਪ੍ਰਭੂ ਜੀ। ਉਸੇ ਤਰ੍ਹਾਂ ਇਹ ਭਾਈ ਬਹਿਨਾਂ ਦੀ ਗੋਦ ਵਿੱਚ ਇਹਨਾਂ ਦੀਆਂ ਪ੍ਰਾਰਥਨਾਵਾਂ ਦਾ ਫਲ ਪਾਓ ਪ੍ਰਭੂ ਜੀ। ਮੰਗੋ, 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 ਪ੍ਰਭੂ ਤੋਂ ਮੰਗੋ। ਮੰਗਣਾ ਹੈ ਤਾਂ ਸੱਚੇ ਦਿਲ ਨਾਲ ਮੰਗੋ। ਮੇਰਾ ਪ੍ਰਭੂ ਪਰਮਾਤਮਾ ਤੁਹਾਨੂੰ ਹਰ ਇੱਕ ਅਸ਼ੀਸ਼ ਦੇਵੇਗਾ।
ਇਹ ਪਿਤਾ ਪਰਮੇਸ਼ਵਰ, ਅੱਜ ਜੋ ਕੁਝ ਵੀ ਇਹ ਮੰਗ ਰਹੇ ਨੇ, ਇਹਨਾਂ ਦੀ ਸਾਰੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਣਾ ਪ੍ਰਭੂ ਜੀ। ਇਹਨਾਂ ਦੇ ਸਾਰੇ ਕਸ਼ਟ ਸਭ ਦੂਰ ਕਰ ਦਿਓ ਪ੍ਰਭੂ ਜੀ। ਇਹਨਾਂ ਨੂੰ ਆਪਣੇ ਨਾਮ ਵਿੱਚ ਖੜਾ ਕਰ ਦਿਓ, ਜੀਵਨਾਂ ਨੂੰ ਅਸੀਸ ਕਰ ਦਿਓ ਅਤੇ ਉੱਚਾ ਚੁੱਕਿਓ। ਦਇਆ ਕਰੋ, ਦਇਆ ਕਰੋ, ਰਹਿਮ ਕਰੋ, ਰਹਿਮ ਕਰੋ ਦਿਆਲੂ ਪਰਮੇਸ਼ਵਰ। ਹੇ ਇਹਨਾਂ ਦੇ ਜੀਵਨਾਂ ਵਿੱਚ ਖੁਸ਼ੀਆਂ ਦੀਆਂ ਆਸ਼ੀਸ਼ਾਂ ਨਾਲ ਮੈਂ ਇਹਨਾਂ ਨੂੰ ਬਲੈਸ ਕਰਦਾ ਹਾਂ। ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਵਰ। ਜੀਸਸ, ਹਾਲੇਲੂਇਆ, ਹਾਲੇਲੂਇਆ। ਛੋਟੀ ਪ੍ਰਾਰਥਨਾ ਸੁਣ ਕੇ ਕਬੂਲ ਕਰਨੀ ਪਿਤਾ ਪਰਮੇਸ਼ਵਰ। ਮੈਂ ਤੁਹਾਡੇ ਕੋਲੋਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਇਹ ਪ੍ਰਾਰਥਨਾ ਮੰਗਦਾ ਹਾਂ ਪਿਤਾ ਪਰਮੇਸ਼ਵਰ। ਆਮੀਨ, ਆਮੀਨ। ਕਮੈਂਟ ਵਿੱਚ ਆਪਣੀ ਰਿਕੁਐਸਟ ਅਤੇ ਆਮੀਨ ਲਿਖਿਓ। Thank you Jesus, hallelujah.